ਨਹੀਂ, ਦੇਖੋ, ਜਿਹੜੀ ਇਕੱਠਾਂ ਵਾਲੀ ਰਾਜਨੀਤੀ ਹੈ ਨਾ, ਇਕੱਠਾਂ ਵਾਲੀ ਰਾਜਨੀਤੀ ਬਹੁਤ ਦੇਰ ਤੋਂ ਆਪਣਾ ਜਲਾਓ ਆ ਗਵਾ ਚੁੱਕੀ ਆ। ਜਿਹੜੇ ਇਕੱਠ ਆ ਹੁਣ ਦਿਹਾੜੀਆਂ ਤੇ ਕੀਤੇ ਜਾਂਦੇ ਹੈਗੇ। ਸੋ ਹਰ ਬੰਦੇ ਨੂੰ ਜਿਹੜਾ ਹੈਗਾ, ਕਿਉਂਕਿ ਜਿਹੜੀ ਰਾਜਨੀਤੀ ਆ ਪੈਸੇ ਦੀ ਖੇਡ ਆ ਬਣ ਗਈ ਹੋਈ ਆ। ਜਿਹੜੀ ਰਾਜਨੀਤੀ ਆ ਉਹਨੂੰ ਜਾਂ ਤਾਂ ਸੋਸ਼ਲ ਮੀਡੀਆ ਰਾਹੀਂ ਮੈਨੇਜ ਕੀਤਾ ਜਾ ਰਿਹਾ। ਹੁਣ ਜਿਹੜਾ ਪ੍ਰਵਾਨਿਤ ਮੀਡੀਆ, ਜਿਹੜਾ ਨਾਰਮਲ ਮੀਡੀਆ ਹੈਗਾ, ਉਹ ਆਪਣੀ ਆਭਾ ਹੈ ਜਿਹੜੀ ਉਹ ਗਵਾ ਚੁੱਕਿਆ ਹੋਇਆ। ਉਹਦੇ ਵਿੱਚ ਸੋਸ਼ਲ ਮੀਡੀਆ, IT cell, ਦੂਸ਼ਣਬਾਜ਼ੀਆਂ ਤੇ ਦੂਜਾ ਜਿਹੜੇ ਇਕੱਠ ਨੇ। ਇਹ ਰਾਜਨੀਤਿਕ ਮੇਲੇ ਨੂੰ ਸਾਡੇ ਮਹਾਨ ਸ਼ਹੀਦ ਹੋਏ ਆ, ਸੋ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਉੱਥੇ ਸਿੰਘਾਂ ਨੇ ਬਹਾਦਰੀ ਭਰੇ ਢੰਗ ਨਾਲ ਜੂਝ ਕੇ ਸ਼ਹੀਦੀਆਂ ਦਿੱਤੀਆਂ ਨੇ। ਸੋ ਗੁਰੂ ਮਹਾਰਾਜ ਨੇ ਉਹਨਾਂ ਨੂੰ ਖਿਤਾਬ ਦਿੱਤੇ ਆ ਵੱਡੇ ਵੱਡੇ, ਹਨਾ। ਸੋ ਉੱਥੇ ਬੇਦਾਵਾ ਜਿਹੜਾ ਭਾਈ ਮਹਾ ਸਿੰਘ ਜੀ ਦਾ, ਉਹ ਗੁਰੂ ਮਹਾਰਾਜ ਨੇ ਜਿਹੜਾ ਹੈਗਾ ਉਹ ਪਾੜ ਕੇ ਜਿਹੜਾ ਹੈਗਾ ਉਹਨੂੰ ਮੁਕਤੀ ਆ ਜਿਹੜੀ ਬਖਸ਼ੀ ਹੈਗੀ ਆ। ਸੋ ਇਸ ਮਹਾਨ ਪਰੰਪਰਾ ਨੂੰ ਅਸੀਂ ਇੱਕ ਮੇਲੇ ਦੇ ਤੌਰ ਤੇ ਜਾਂ ਵੋਟਾਂ ਮੰਗਣ ਵਾਲੀ ਘਟੀਆ ਰਾਜਨੀਤੀ ਦੇ ਤੌਰ ਤੇ ਵਰਤ ਰਹੇ ਹੈਗੇ ਆ। ਸੋ ਇਹ ਬਹੁਤ ਜਿਹੜਾ ਦੁਖਦਾਈ ਪਹਿਲੂ ਆ।
ਦੀ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਜਿਹੜਾ ਹੈ ਇਸ ਵਾਰ ਮਾਗੀ ਤੇ ਕਾਨਫਰੰਸ ਕੀਤੀ ਜਾਂਦੀ ਹੈ, ਭਰਵਾਂ ਇਕੱਠ, ਬਹੁਤ ਸਾਰੀਆਂ ਬੱਸਾਂ ਜਿਹੜੀਆਂ ਨੇ ਆਉਂਦੀਆਂ ਨੇ ਔਰ ਇਸੇ ਜਗ੍ਹਾ ਤੇ ਹੀ ਜਿਹੜਾ ਹੈ ਗੁਰੂ ਮਹਾਰਾਜ ਦੇ ਜਿਹੜੇ ਸਰੂਪ ਹੈਗੇ ਨੇ ਉਹਨਾਂ ਬਾਰੇ ਅਨਾਉਂਸਮੈਂਟ ਕੀਤੀ ਜਾਂਦੀ ਹੈ ਕਿ ਅਸੀਂ ਲੱਭ ਲਏ ਹੋਏ ਨੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਸਰਕਾਰ ਦੇ ਵੱਲੋਂ ਭਰਵਾਂ ਇਕੱਠ ਤੇ ਬਹੁਤ ਸਾਰੇ ਜਿਹੜੇ ਦਾਅਵੇ ਕਿ ਅਸੀਂ ਜਿਹੜਾ ਹੈ ਰਿਪੀਟ ਵੀ ਕਰ ਰਹੇ ਹਾਂ, ਅਸੀਂ ਬਹੁਤ ਸਾਰੇ ਕੰਮ ਕੀਤੇ ਨੇ, ਤੇ ਉਸ ਤੋਂ ਬਾਅਦ ਜਿਹੜੀ ਦੂਸ਼ਣਬਾਜ਼ੀ ਵੀ ਹੈ, ਚਾਹੇ ਅਕਾਲੀ ਦਲ ਤੇ ਕੀਤੀ ਹੋਵੇ ਜਾਂ ਹੋਰ ਵਿਰੋਧੀਆਂ ਤੇ ਕੀਤੀ ਹੋਵੇ, ਇਹਨੂੰ ਕਿਵੇਂ ਦੇਖਦੇ ਹੋ?
ਹਾਂਜੀ, ਸੋ ਜਦੋਂ ਸਰਕਾਰ ਹੁੰਦੀ ਆ, ਸੋ ਇਕੱਠ ਆ ਜਿਹੜਾ ਉਹ, ਕਿਉਂਕਿ ਸਰਕਾਰੀ ਮਸ਼ੀਨਰੀ ਤੁਹਾਡੇ ਹੱਕ ਵਿੱਚ ਹੁੰਦੀ ਹੈਗੀ ਆ। ਸੋ ਉਸ ਸੰਦਰਭ ਵਿੱਚ ਆਮ ਆਦਮੀ ਪਾਰਟੀ ਨੇ ਚੰਗਾ ਇਕੱਠ ਕਰਿਆ ਹੈਗਾ। ਸੋ ਉਹਨਾਂ ਦਾ ਉਹ ਜਲਾਓ ਤਾਂ ਨਹੀਂ ਰਿਹਾ ਜਿਹੜਾ 2022 ਦੀਆਂ ਚੋਣਾਂ ਵਿੱਚ ਸੀਗਾ। ਕਾਫੀ ਜਿਹੜੇ ਸੈਟਬੈਕਸ ਨੇ, ਹੁਣ ਲੋਕ ਸਭਾ ਦੀਆਂ ਵੀ 3 ਸੀਟਾਂ ਹੀ ਆਈਆਂ ਨੇ। ਸੋ ਛੋਟੀਆਂ ਜਿਹੜੀਆਂ ਚੋਣਾਂ ਨੇ ਉਹਦੇ ਵਿੱਚ ਇੱਕ ਤਰ੍ਹਾਂ ਨਾਲ ਉਹਨਾਂ ਨੇ ਹੁੰਝਾ ਫੇਰੂ ਜਿੱਤ ਕਰੀ ਆ। ਉਹ ਹੁੰਝਾ ਫੇਰੂ ਕਿਸ ਤਰ੍ਹਾਂ ਹੁੰਦੀ ਆ, ਉਹ ਆਪਾਂ ਸਾਰਿਆਂ ਨੂੰ ਪਤਾ। ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਅਕਾਲੀ ਦਲ ਹੁੰਝਾ ਫੇਰ ਜਾਂਦਾ ਸੀ। ਜਦੋਂ ਕਾਂਗਰਸ ਦੀ ਸਰਕਾਰ ਸੀ, ਕਾਂਗਰਸ ਹੁੰਝਾ ਫੇਰ ਜਾਂਦੀ ਸੀ। ਉਹਦੇ ਚੋਂ ਜਿਹੜੀਆਂ ਕਾਫੀ ਗਲਤ ਪ੍ਰੈਕਟਿਸਿਸ ਆ, ਉਹਦੇ ਨਾਲ ਹੁੰਝਾ ਫਿਰਦਾ ਹੈ। ਸੋ ਭਰਵਾਂ ਇਕੱਠ ਕਰਿਆ, ਵੱਡੇ ਦਾਅਵੇ ਕਰੇ ਆ ਔਰ ਇਹ ਆਖਿਆ ਹੈਗਾ ਵੀ ਅਸੀਂ 4 ਸਾਲਾਂ 'ਚ ਪੰਜਾਬ ਦਾ ਸੁਧਾਰ ਕਰ ਦਿੱਤਾ ਹੋਇਆ ਹੈ ਤੇ ਸਰਕਾਰ ਅਗਲੀ ਸਰਕਾਰ ਬਣਾਉਣ ਦੇ ਦਾਅਵੇ ਵੀ ਕਰੇ ਹੈਗੇ ਆ ਜਿਹੜਾ। ਸੋ ਦੇਖੋ, ਹਾਲ ਦੀ ਘੜੀ 1 ਸਾਲ ਪਿਆ ਹੈਗਾ।
ਇੱਕ ਸਵਾਲ ਜੇ ਆਪਾਂ ਕਹੀਏ ਕੀ ਇਕੱਠ ਜਿਹੜੇ ਨੇ ਉਹ ਇਹ ਚੀਜ਼ਾਂ ਨਿਰਧਾਰਿਤ ਕਰਦੇ ਨੇ, ਕਿਉਂਕਿ ਜੇ ਆਪਾਂ ਦੋ ਤਿੰਨ ਰੀਸੈਂਟ ਐਗਜ਼ਾਮਪਲਸ ਲੈਣੀਆਂ ਹੋਣ ਕਿ ਖਡੂਰ ਸਾਹਿਬ ਦੇ ਵਿੱਚ ਵੀ ਭਰਵੇਂ ਇਕੱਠ ਅਕਾਲੀ ਦਲ ਦੇ ਹੋਏ ਸੀ, ਤੁਹਾਨੂੰ ਯਾਦ ਹੋਵੇਗਾ ਵਿਰਸਾ ਸਿੰਘ ਵਲਟੋਹਾ ਹੋਣਾਂ ਦੀ ਰੈਲੀ 'ਚ ਵੀ ਵੱਡੇ ਵੱਡੇ ਇਕੱਠ ਜਿਹੜੇ ਦੇਖਣ ਨੂੰ ਮਿਲੇ ਸੀ, ਪਰ ਉਹ ਵੋਟ ਦੇ ਵਿੱਚ ਤਬਦੀਲ ਨਹੀਂ ਹੋਏ। ਥੋੜ੍ਹਾ ਜਿਹਾ ਹੋਰ ਪਿੱਛੇ ਚੱਲ ਜਾਂਦੇ ਹਾਂ, 2022 ਦੇ ਵਿੱਚ ਜਦੋਂ ਇਲੈਕਸ਼ਨ ਹੋਈਆਂ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਵੀ ਬਹੁਤ ਵੱਡੇ ਵੱਡੇ ਇਕੱਠ ਜਿਹੜੇ ਦੇਖਣ ਨੂੰ ਮਿਲੇ ਸੀ, ਪਰ ਸੀਟਾਂ ਦੇ ਵਿੱਚ ਤਿੰਨ ਹੀ ਜਿਹੜੇ ਤਬਦੀਲ ਹੋਏ, ਤਿੰਨਾਂ ਚੋਂ ਵੀ ਹੁਣ ਇੱਕ ਰਹਿ ਗਏ ਨੇ। ਕੀ ਇਸ ਤਰ੍ਹਾਂ ਦਾ ਹੁੰਦਾ ਹੈ ਜਾਂ ਆਪਾਂ ਕਹੀਏ ਕਿ ਜ਼ੋਰ ਅਜਮਾਈ ਹੁੰਦੀ ਹੈ ਕਿ ਇੱਕ ਜਗ੍ਹਾ ਤੇ ਇਕੱਠ ਤੇ ਹੋ ਜਾਂਦਾ ਹੈ ਤੇ ਬਾਅਦ ਚੋਂ ਜਿਹੜਾ ਹੈਗਾ ਕਿ ਉਸ ਨੂੰ ਵੋਟ ਦੇ ਵਿੱਚ ਤਬਦੀਲ ਕਰਨ 'ਚ ਥੋੜੀ ਜੀ ਹਾਰਡਸ਼ਿਪ ਆਉਂਦੀ ਹੈ।
ਨਹੀਂ, ਦੇਖੋ, ਜਿਹੜੀ ਇਕੱਠਾਂ ਵਾਲੀ ਰਾਜਨੀਤੀ ਹੈ ਨਾ, ਇਕੱਠਾਂ ਵਾਲੀ ਰਾਜਨੀਤੀ ਬਹੁਤ ਦੇਰ ਤੋਂ ਆਪਣਾ ਜਲੌ ਆ ਗਵਾ ਚੁੱਕੀ ਆ। ਜਿਹੜੇ ਇਕੱਠ ਆ ਹੁਣ ਦਿਹਾੜੀਆਂ ਤੇ ਕੀਤੇ ਜਾਂਦੇ ਹੈਗੇ। ਸੋ ਹਰ ਬੰਦੇ ਨੂੰ ਜਿਹੜਾ ਹੈਗਾ, ਕਿਉਂਕਿ ਜਿਹੜੀ ਰਾਜਨੀਤੀ ਆ ਪੈਸੇ ਦੀ ਖੇਡ ਆ ਬਣ ਗਈ ਹੋਈ ਆ। ਸੋ ਲਾਣੇਦਾਰ ਬੰਦਿਆਂ ਨੂੰ ਜਿਹੜੀ ਹੈਗੀ ਹਜ਼ਾਰਾਂ ਜਾਂ ਲੱਖਾਂ ਰੁਪਏ ਦੇ ਦਿੱਤੇ ਜਾਂਦੇ ਆ। ਹਰ ਬੰਦੇ ਦੀ ਡਿਊਟੀ ਹੁੰਦੀ ਆ ਵੀ ਜੇ 100 ਬੰਦਾ ਲਿਆ ਸਕਦਾ ਤਾਂ ਇੰਨੇ ਪੈਸੇ ਚੱਕ, ਜੇ 200 ਲਿਆ ਸਕਦਾ ਤਾਂ ਇੰਨੇ ਪੈਸੇ ਚੱਕ। ਸੋ ਇਹ ਜਿਹੜੀ ਇਕੱਠਾਂ ਵਾਲੀ ਰਾਜਨੀਤੀ ਹੈਗੀ ਆ, ਇਹ ਕੋਈ ਜਿਹੜੀ ਡਾਇਰੈਕਟ ਹੈਗੀ ਆ ਰਿਫਲੈਕਸ਼ਨ ਕਿਸੇ ਵੀ ਪਾਰਟੀ ਜਾਂ ਗਰੁੱਪ ਦੀ ਉਹ ਨਹੀਂ ਦਿੰਦੀ। ਸੋ ਇਹ ਕਿਸੇ ਇੱਕ ਗਰੁੱਪ ਤੱਕ ਸੀਮਿਤ ਨਹੀਂ ਹੈ, ਇਹ ਹਰ ਗਰੁੱਪ ਤੱਕ ਹੀ ਸੀਮਿਤ ਹੈਗੀ ਹੈ। ਸੋ ਕਿਉਂਕਿ ਹੁਣ ਜਿਹੜੀ ਰਾਜਨੀਤੀ ਆ ਉਹਨੂੰ ਜਾਂ ਤਾਂ ਸੋਸ਼ਲ ਮੀਡੀਆ ਰਾਹੀਂ ਮੈਨੇਜ ਕੀਤਾ ਜਾ ਰਿਹਾ। ਹੁਣ ਜਿਹੜਾ ਪ੍ਰਵਾਨਿਤ ਮੀਡੀਆ, ਜਿਹੜਾ ਨਾਰਮਲ ਮੀਡੀਆ ਹੈਗਾ, ਉਹ ਆਪਣੀ ਆਭਾ ਹੈ ਜਿਹੜੀ ਉਹ ਗਵਾ ਚੁੱਕਿਆ ਹੋਇਆ। ਉਹਦੇ ਵਿੱਚ ਸੋਸ਼ਲ ਮੀਡੀਆ, IT cell, ਦੂਸ਼ਣਬਾਜ਼ੀਆਂ ਤੇ ਦੂਜਾ ਜਿਹੜੇ ਇਕੱਠ ਨੇ। ਸੋ ਇਕੱਠ ਨੇ ਜਿਹੜੇ ਉਹ ਮਨੀ ਮਾਈਂਡਡ, ਲਗਭਗ 50% ਜਿਹੜੀ ਜਨਤਾ ਹੁੰਦੀ ਆ ਉਹ ਪੈਸਿਆਂ ਨਾਲ ਲਿਆਂਦੀ ਜਾਂਦੀ, ਉਹ ਦਿਹਾੜੀਆਂ ਤੇ। ਬਹੁਤੀ ਵਾਰੀ ਤੁਸੀਂ ਦੇਖੋ ਬਾਅਦ ਚੋਂ ਰੋਂਦੇ ਹੁੰਦੇ ਆ ਵੀ 500 ਰੁਪਇਆ ਕਿਹਾ ਸੀ, ਸਾਨੂੰ ਤਾਂ ਦਿੱਤਾ ਹੀ ਕੁਛ ਨਹੀਂ, ਹਨਾ, ਬਾਅਦ ਚ। ਸੋ ਇਸ ਕਿਸਮ ਦਾ ਬਹੁਤ ਕੁਝ ਚੱਲਦਾ ਹੈਗਾ। ਸੋ ਇਕੱਠਾਂ ਨਾਲ ਰਾਜਨੀਤਿਕ ਵੈਲਫੇਅਰ ਜਾਂ ਰਾਜਨੀਤਿਕ ਨਬਜ ਨੂੰ ਪਛਾਣਨਾ ਜਿਹੜਾ ਹੈਗਾ ਉਹ ਇੱਕ ਸਿਆਣੇ ਪੱਤਰਕਾਰ ਲਈ ਜਿਹੜੀ ਮੂਰਖਤਾ ਭਰੀ ਕਾਰਵਾਈ ਹੈ ਕਿ ਜਦੋਂ ਅਸੀਂ ਅੰਦਰ ਦੀ ਗੱਲ ਜਾਣਦੇ ਹਾਂ ਵੀ ਸਾਰੇ ਇਕੱਠ ਕਰਪਸ਼ਨ ਨਾਲ ਕੀਤੇ ਜਾਂਦੇ ਹੈਗੇ ਆ, ਸੋ ਫਿਰ ਉਹਨਾਂ ਦੇ ਆਧਾਰ ਤੇ ਕੋਈ ਚੋਣਾਂ ਦੀ ਰਾਜਨੀਤੀ ਦੇ ਨਿਸ਼ਾਨੇ ਨਿਰਧਾਰਤ ਕਰ ਲੈਣਾ ਜਾਂ ਦਾਅਵੇ ਨਿਰਧਾਰਤ ਕਰ ਦੇਣੇ, ਇਹ ਇੱਕ ਗਲਤ ਗੱਲ ਹੋਵੇਗੀ। ਸੋ ਸਾਰਾ ਕੁਝ ਮੈਨੀਪੂਲੇਸ਼ਨ ਤੇ ਜਿਹੜਾ ਚੱਲ ਰਿਹਾ, ਜਿਹੜੀ ਵੋਟ ਪੈਣੀ ਆ ਉਹਦਾ ਜਿੱਦਣ ਨਤੀਜੇ ਆਉਣੇ ਆ, ਐਕਚੁਅਲੀ ਦਾ ਜਿਹੜੀ ਹੈਗੀ ਆ ਉਸੇ ਦਿਨ ਹੀ ਸਾਰਾ ਨਿਤਾਰਾ ਇਕੱਠਾਂ ਦਾ ਵੀ ਹੋ ਜਾਂਦਾ ਹੈ।
ਜੀ ਬਿਲਕੁਲ। ਤੇ ਦੂਜੇ ਬੰਨੇ ਇੱਕ ਸਿਧਾਂਤਕ ਪੱਖ ਤੋਂ ਜੇ ਆਪਾਂ ਸਵਾਲ ਦੇਖਣਾ ਹੋਵੇ, ਇਕੱਠ ਵੀ ਹੁੰਦੇ ਨੇ, ਸਾਰਾ ਕੁਝ ਹੁੰਦਾ ਹੈ, ਖਾਸ ਕਰਕੇ ਜਿਹੜੇ ਮਕਸਦ ਲਈ ਆਪਾਂ ਗਏ ਹੁੰਦੇ ਆ, ਕੀ ਉਹ ਮਕਸਦ ਹੱਲ ਹੁੰਦੇ ਨੇ? ਕੀ ਇਹਨਾਂ ਇਕੱਠਾਂ ਦੇ ਵਿੱਚ ਆਮ ਲੋਕਾਂ ਨੂੰ ਜਾਂ ਜਿਹੜੇ ਆਮ ਸ਼ਰਧਾਲੂ ਨੇ ਉੱਥੇ 40 ਮੁਕਤਿਆਂ ਨੂੰ ਸਿਜਦਾ ਕਰਨ ਲਈ ਗਏ ਆ, ਕੀ ਉਹ ਇਤਿਹਾਸ ਕਿਤੇ ਪਾਸੇ ਤੇ ਨਹੀਂ ਰਹਿ ਜਾਂਦਾ? ਕੀ ਉਹ ਸੇਵਾ ਭਾਵਨਾ ਕਿਤੇ ਪਾਸੇ ਤੇ ਨਹੀਂ ਰਹਿ ਜਾਂਦੀ? ਇਹਨੂੰ ਕਿਸ ਐਂਗਲ ਤੋਂ ਦੇਖਦੇ ਹੈਗੇ ਹੋ?
ਹਾਂ, ਇਹ ਇੱਕ ਤਰ੍ਹਾਂ ਨਾਲ ਰਾਜਨੀਤਿਕ ਮੇਲਾ ਹੀ ਬਣ ਕੇ ਰਹਿ ਗਿਆ ਹੋਇਆ ਨਾ। ਸੋ ਇਹ ਰਾਜਨੀਤਿਕ ਮੇਲੇ ਨੂੰ ਸਾਡੇ ਮਹਾਨ ਸ਼ਹੀਦ ਹੋਏ ਆ, ਸੋ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਉੱਥੇ ਸਿੰਘਾਂ ਨੇ ਬਹਾਦਰੀ ਭਰੇ ਢੰਗ ਨਾਲ ਜੂਝ ਕੇ ਸ਼ਹੀਦੀਆਂ ਦਿੱਤੀਆਂ ਨੇ। ਸੋ ਗੁਰੂ ਮਹਾਰਾਜ ਨੇ ਉਹਨਾਂ ਨੂੰ ਖਿਤਾਬ ਦਿੱਤੇ ਆ ਵੱਡੇ ਵੱਡੇ, ਹਨਾ। ਸੋ ਉੱਥੇ ਬੇਦਾਵਾ ਜਿਹੜਾ ਭਾਈ ਮਹਾ ਸਿੰਘ ਜੀ ਦਾ, ਉਹ ਗੁਰੂ ਮਹਾਰਾਜ ਨੇ ਜਿਹੜਾ ਹੈਗਾ ਉਹ ਪਾੜ ਕੇ ਜਿਹੜਾ ਹੈਗਾ ਉਹਨੂੰ ਮੁਕਤੀ ਆ ਜਿਹੜੀ ਬਖਸ਼ੀ ਹੈਗੀ ਆ। ਸੋ ਇਸ ਮਹਾਨ ਪਰੰਪਰਾ ਨੂੰ ਅਸੀਂ ਇੱਕ ਮੇਲੇ ਦੇ ਤੌਰ ਤੇ ਜਾਂ ਵੋਟਾਂ ਮੰਗਣ ਵਾਲੀ ਘਟੀਆ ਰਾਜਨੀਤੀ ਦੇ ਤੌਰ ਤੇ ਵਰਤ ਰਹੇ ਹੈਗੇ ਆ। ਸੋ ਇਹ ਬਹੁਤ ਜਿਹੜਾ ਦੁਖਦਾਈ ਪਹਿਲੂ ਆ। ਕੁਝ ਸਮਾਂ ਪਹਿਲਾਂ ਅਕਾਲ ਤਖਤ ਤੋਂ ਇਹ ਵਿਚਾਰ ਚੱਲੀ ਸੀ ਵੀ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲੇ ਤੇ ਜਿਹੜੀਆਂ ਹੈਗੀਆਂ ਰਾਜਨੀਤਿਕ ਜਿਹੜੀਆਂ ਮੰਗਾਂ ਨਾ ਕੀਤੀਆਂ ਜਾਣ, ਪਰ ਅਕਾਲੀ ਦਲ ਨੇ ਹੀ ਜਿਹੜਾ ਹੈਗਾ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਦੀ ਤੂਤੀ ਬੋਲਦੀ ਸੀ, ਉਹਨੇ ਡਰਾ ਧਮਕਾ ਕੇ ਜਿਹੜਾ ਤਖਤ ਸਾਹਿਬ ਦੇ ਜਥੇਦਾਰ ਨੂੰ ਆਦੇਸ਼ ਦੇਣ ਤੋਂ ਰੋਕ ਦਿੱਤਾ, ਕਿਉਂਕਿ ਉਹਨਾਂ ਦੇ ਮਨਾਂ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਪ੍ਰਤੀ ਜਾਂ ਗੁਰੂ ਪ੍ਰਤੀ ਕੋਈ ਵੀ ਸ਼ਰਧਾ ਨਹੀਂ ਹੈ। ਉਹ ਤਾਂ ਸਿਰਫ ਵੋਟਾਂ ਦੇ ਬਣਾਏ ਹੋਏ ਨੇ, ਵੋਟਾਂ ਹੀ ਖਾਂਦੇ ਨੇ, ਵੋਟਾਂ ਦਾ ਹੀ ਸਾਹ ਲੈਂਦੇ ਆ ਤੇ ਵੋਟਾਂ ਨੂੰ ਹੀ ਜਿਹੜਾ ਉਹ ਹਜਮ ਕਰਦੇ ਹੈਗੇ। ਸੋ ਉਹਨਾਂ ਲਈ ਵੋਟ ਰਾਜਨੀਤੀ ਤੋਂ ਵੱਡੀ ਜਿਹੜੀ ਕੋਈ ਨੈਤਿਕਤਾ ਨਹੀਂ ਹੈ। ਸੋ ਫੇਰ ਜਥੇਦਾਰ ਨੇ ਗੋਲਮੋਲ ਗੱਲ ਕਰਤੀ ਵੀ ਨਹੀਂ ਜੀ, ਅਸੀਂ ਤਾਂ ਵਿਚਾਰ ਹੀ ਦਿੱਤਾ, ਅਸੀਂ ਕੋਈ ਆਦੇਸ਼ ਨਹੀਂ ਦਿੰਦੇ, ਕਿਉਂਕਿ ਮੁੱਖ ਮੰਤਰੀ ਦਾ ਦਬਕਾ ਹੈ ਜਿਹੜਾ ਉਹ ਅਕਾਲ ਤਖਤ ਤੇ ਚੱਲ ਗਿਆ ਸੀ। ਇਸੇ ਲਈ ਅਸੀਂ ਪਹਿਲੇ ਪ੍ਰੋਗਰਾਮ 'ਚ ਇਸੇ 'ਚ ਕਿਹਾ ਹੈਗਾ ਵੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਅਕਾਲ ਤਖਤ ਨੂੰ ਆਪਣੇ ਜਿਹੜੇ ਨਿੱਜੀ ਮਸਲਿਆਂ ਲਈ ਜਿਹੜੀ ਹੈਗੀ ਉਹ ਵਰਤਦੀ ਹੈਗੀ ਆ। ਹਾਲਾਂਕਿ ਹੁਕਮ ਹੋਣਾ ਚਾਹੀਦਾ ਹੈ ਵੀ ਕੋਈ ਵੀ ਜਿਹੜੀ ਧਿਰ ਹੈਗੀ ਆ, ਸ਼੍ਰੀ ਫਤਿਹਗੜ੍ਹ ਸਾਹਿਬ, ਸ਼੍ਰੀ ਚਮਕੌਰ ਸਾਹਿਬ ਤੇ ਜਿਹੜੇ ਸ਼ਹੀਦੀ ਜੋੜ ਮੇਲੇ ਗਏ ਜਾਂ ਸ਼੍ਰੀ ਮੁਕਤਸਰ ਸਾਹਿਬ ਤੇ ਕੋਈ ਰਾਜਨੀਤਿਕ ਏਜੰਡਾ ਜਿਹੜਾ ਹੈਗਾ ਉਹ ਨਹੀਂ ਲਿਆਵੇਗੀ।
ਮਤਲਬ ਜੇ ਦੇਖੋ ਨਾ ਵੀ ਜੇ ਇਦਾਂ ਦਾ ਆਦੇਸ਼ ਹੋਵੇ ਵੀ ਆਮ ਆਦਮੀ ਪਾਰਟੀ ਨੇ ਵੀ ਕਰਨਾ ਇਕੱਠ ਕਰਨਾ, ਇਕੱਠ ਕਰੇ ਪਰ ਅੰਮ੍ਰਿਤ ਸੰਚਾਰ ਕਰਾਵੇ, ਗੱਲ ਉੱਥੇ ਗੁਰੂ ਦੀ ਹੋਵੇ, ਉੱਥੇ ਪ੍ਰਚਾਰ ਹੋਵੇ, ਐਂਡ ਆਫ the result ਇਹ ਦੇਖਿਆ ਜਾਵੇ ਕਿ ਕਿੰਨੇ ਬੰਦੇ ਗੁਰੂ ਦੇ ਜਹਾਜ਼ੇ ਚੜ੍ਹੇ ਆ, ਕਿੰਨੇ ਬੰਦਿਆਂ ਨੂੰ ਅਸੀਂ ਸਹੀ ਕੀਤਾ ਹੈ, ਕਿੰਨਿਆਂ ਨੇ ਪ੍ਰਣ ਲਏ ਆ। ਚਾਹੇ ਉਹ ਕਿਸੇ ਵੀ ਪਾਰਟੀ ਨੇ ਵੀ ਕਰਨਾ ਹੋਵੇ, ਕੁਝ ਇਦਾਂ ਦੀ ਇੰਪਲੀਮੈਂਟੇਸ਼ਨ ਹੋਣੀ ਚਾਹੀਦੀ ਹੈ ਕਿ ਨਹੀਂ?
ਬਿਲਕੁਲ ਬਿਲਕੁਲ। ਸੋ ਇਹ ਤਖਤ ਸਾਹਿਬਾਨ ਕਰ ਸਕਦੇ ਆ, ਪਰ ਤਖਤ ਸਾਹਿਬਾਨ ਤੇ ਜਿਹੜੇ ਕਾਬਜ ਨੇ ਲੋਕ ਉਹ ਹੀ ਨਹੀਂ ਹੋਣਾ ਚਾਹੁੰਦੇ। ਉਹ ਨਹੀਂ ਚਾਹੁੰਦੇ ਵੀ ਸ਼ਹੀਦੀ ਜੋੜ ਮੇਲਿਆਂ ਤੇ ਤਖਤ ਵੱਲੋਂ ਇਹ ਆਦੇਸ਼ ਆਵੇ ਵੀ ਹਾਂ ਉੱਥੇ ਸਿਰਫ ਤੇ ਸਿਰਫ ਧਾਰਮਿਕ ਔਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਾਂ ਕੌਮ ਦੀ ਹੋਂਦ ਦੀਆਂ ਗੱਲਾਂ ਹੋਣ। ਉਹ ਕੌਮ ਦੀ ਹੋਂਦ ਤੋਂ ਡਰਦੇ ਆ। ਜੇ ਕੌਮ ਆਪਣੀ ਹੋਂਦ ਪ੍ਰਤੀ ਸੁਚੇਤ ਹੋ ਜਾਂਦੀ ਆ, ਉਹ ਨੈਸ਼ਨਲਾਈਜ਼ ਹੋ ਜਾਂਦੀ ਆ, ਤਾਂ ਇਹਨਾਂ ਲੀਡਰਾਂ ਨੂੰ ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ, ਕੋਈ ਇਹਨਾਂ ਦੇ ਮਗਰ ਨਹੀਂ ਜਾਵੇਗਾ। ਸੋ ਆਪਣੀ ਪੜਤ ਬਣਾਈ ਰੱਖਣ ਲਈ ਉਹ ਸਿਧਾਂਤਕ ਤੌਰ ਤੇ ਕੌਮ ਨੂੰ ਗੁੰਮਰਾਹ ਕਰ ਰਹੇ ਹੈਗੇ ਆ।
ਜੀ ਬਿਲਕੁਲ ਜੀ, ਔਰ ਇਸ ਤੋਂ ਥੋੜਾ ਸਾਵਧਾਨ ਵੀ ਹੋਣਾ ਚਾਹੀਦਾ ਹੈ ਕਿ ਕੀ ਜਿਹੜੇ ਦਿਹਾੜੇ ਜਿਸ ਮਕਸਦ ਨਾਲ ਅਸੀਂ ਮਨਾਉਣ ਜਾਂਦੇ ਹਾਂ, ਕਿਤੇ ਇਸ ਤਰ੍ਹਾਂ ਦਾ ਤਾਂ ਨਹੀਂ ਹੈ ਕਿ ਅਸੀਂ at the end of the day ਕਿਸੇ ਪਾਰਟੀ ਜਾਂ ਕਿਸੇ ਧਿਰ ਦੇ ਮਗਰ ਲੱਗ ਕੇ ਹੀ ਰਹਿ ਜਾਂਦੇ ਹਾਂ। ਜਿਹੜਾ ਸਾਡਾ ਅਸਲ ਮਕਸਦ ਹੈ, ਜੋ ਅਸੀਂ ਗੁਰੂ ਨੇ ਸਾਨੂੰ ਸੰਦੇਸ਼ ਦਿੱਤਾ ਹੈ, ਉਸ ਦੇ ਨਾਲ ਅਸੀਂ ਜੁੜਦੇ ਵੀ ਹਾਂ ਜਾਂ ਨਹੀਂ, ਜਾਂ ਸਿਰਫ ਇਹਨਾਂ ਰਾਜਨੀਤਿਕ ਰੈਲੀਆਂ ਦੇ ਵਿੱਚ ਆਪਣੀ ਕਿੜਬਾਜੀ ਜਿਹੜੀ ਦੂਸਰੇ ਦੇ ਨਾਲ, ਜਿਹੜਾ ਦੂਜੀ ਪਾਰਟੀ ਨਾਲ ਸੰਬੰਧਿਤ ਹੈ, ਉਸ ਦੇ ਨਾਲ ਕੱਢ ਕੇ ਵਾਪਸ ਆ ਜਾਂਦੇ ਹਾਂ। ਇਹ ਸਾਰਾ ਕੁਝ ਕੌਮ ਨੇ ਸੋਚਣਾ ਹੈਗਾ। ਤੇ ਅਖੀਰ ਤੇ ਗੱਲ ਫਿਰ ਸੰਸਥਾਵਾਂ ਤੇ ਹੀ ਆ ਜਾਂਦੀ ਹੈ। ਜੇ ਸਾਡੀਆਂ ਸੰਸਥਾਵਾਂ ਤਗੜੀਆਂ ਹੋਣਗੀਆਂ ਤੇ ਉਹ ਇਹਨਾਂ ਸਾਰਿਆਂ ਨੂੰ ਕੰਟਰੋਲ ਕਰ ਸਕਣਗੀਆਂ, ਕਿਉਂਕਿ ਇਦਾਂ ਦੇ ਦਿਹਾੜੇ ਮਨਾਉਣ ਦਾ ਮਕਸਦ ਤਾਂ ਇਹੀ ਹੁੰਦਾ ਹੈ ਨਾ ਕਿ ਸਿੱਖੀ ਦਾ ਪ੍ਰਚਾਰ ਹੋਵੇ, ਜਿਹੜੇ ਆਪਾਂ ਕਹਿ ਲਈਏ ਕਿ ਭਟਕ ਚੁੱਕੇ ਨੇ, ਸਿੱਖੀ ਤੋਂ ਦੂਰ ਜਾ ਚੁੱਕੇ ਨੇ, ਉਹਨਾਂ ਨੂੰ ਗਲ ਦੇ ਨਾਲ ਲਾਇਆ ਜਾਵੇ ਤਾਂ ਕਿ ਜਿਹੜਾ ਹੈ ਗੁਰੂ ਸਾਹਿਬ ਦਾ ਜਿਹੜਾ ਸੰਦੇਸ਼ ਹੈ ਉਹ ਘਰ ਘਰ ਤੱਕ ਪੁੱਜੇ, ਕਿਉਂਕਿ ਜਿੱਦਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਉਹਨਾਂ ਨੂੰ ਕੰਟਰੋਲ ਧਾਰਮਿਕ ਤਰੀਕੇ ਦੇ ਨਾਲ ਹੀ ਜਿਹੜਾ ਹੈ ਕੀਤਾ ਜਾ ਸਕਦਾ ਹੈ।